ਈਟਾ ਦੀ ਇੱਕ ਅਹਿਮ ਬੈਠਕ ਢਿਲਵਾਂ ਵਿੱਚ ਅਠਾਈ ਦਸੰਬਰ ਵੀਹ ਸੌ ਪੱਚੀ ਦਿਨ ਐਤਵਾਰ ਨੂੰ। ਪਿਛਲੇ ਕੁਝ ਸਮੇਂ ਤੋਂ ਪੰਜਾਬ ਤੇ ਦੇਸ਼ ਦੇ ਵਿਦਿਆਰਥੀਆਂ ਨੂੰ ਉਚੇਰੀ ਸਿੱਖਿਆ ਤੇ ਜੀਵਨ ਵਿੱਚ ਸਫਲਤਾ ਹਾਸਲ ਕਰਵਾਉਣ ਲਈ ਆਮ ਲੋਕਾਂ, ਜ਼ਰੂਰਤਮੰਦ ਬੱਚਿਆਂ ਦੇ ਰੋਸ਼ਨ ਭਵਿੱਖ ਲਈ ਨਿਰੰਤਰ ਯਤਨਸ਼ੀਲ ਇੰਡੀਆਜ਼ ਟਰਾਂਸਫਾਰਮੇਸ਼ਨ ਐਸੋਸੀਏਸ਼ਨ ਦੀ ਇੱਕ ਅਹਿਮ ਬੈਠਕ ਸਵੇਰੇ ਗਿਆਰਾਂ ਵਜੇ ਅਠਾਈ ਦਸੰਬਰ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਈਟਾ ਦੇ ਮੁੱਖ ਦਫ਼ਤਰ ਅੱਡਾ ਢਿਲਵਾਂ, ਤੱਲਣ ਰੋਡ, ਜਲੰਧਰ ਵਿਖੇ ਹੋਵੇਗੀ। Focus Punjabi ਦੇ ਨਾਮਾ ਨਿਗਾਰ ਦਿਆਲ ਗੁਰਦਾਸਪੁਰੀ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਈਟਾ ਦੇ ਸੰਸਥਾਪਕ ਫਾਊਂਡਰ ਸਤਵਿੰਦਰ ਸੁਨੈਤ ਹੋਰਾਂ ਕਿਹਾ ਕਿ ਇਸ ਬੈਠਕ ਵਿੱਚ ਈਟਾ ਵੱਲੋਂ ਸ਼ੁਰੂ ਕੀਤੇ ਗਏ ਇਹਨਾਂ ਕਾਰਜਾਂ ਨੂੰ ਹੋਰ ਮਜ਼ਬੂਤੀ ਦੇਣ ਲਈ ਅਹਿਮ ਸਹਿਮਤੀ ਨਾਲ ਹੋਰ ਫੈਸਲੇ ਵੀ ਕੀਤੇ ਜਾਣਗੇ, ਤਾਂ ਕਿ ਕਿਸੇ ਵੀ ਗਰੀਬ ਜ਼ਰੂਰਤਮੰਦ ਦਾ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ। ਸਤਵਿੰਦਰ ਸੁਨੈਤ ਨੇ ਕਿਹਾ ਕਿ ਸਾਡੀ ਟੀਮ ਹੁਣ ਪਿੰਡ-ਪਿੰਡ ਜਾ ਕੇ ਵੀ ਬੱਚਿਆਂ ਨੂੰ ਸਿੱਖਿਆ ਪ੍ਰਤੀ ਜਾਗਰੂਕ ਕਰ ਰਹੀ ਹੈ। ਸਤਵਿੰਦਰ ਸੁਨੈਤ ਹੋਰਾਂ ਬੜੀ ਗੰਭੀਰਤਾ ਨਾਲ ਕਿਹਾ ਕਿ ਸਿੱਖਿਅਤ ਵਿਅਕਤੀ ਹੀ ਸਮਾਜ ਨੂੰ ਸਹੀ ਸੇਧ ਦੇ ਸਕਦਾ ਹੈ ਤੇ ਦੇਸ਼ ਦੀ ਤਰੱਕੀ ਵਿੱਚ ਅਹਿਮ ਯੋਗਦਾਨ ਪਾ ਸਕਦਾ ਹੈ। ਉਹਨਾਂ ਨਿਮਰਤਾ ਸਹਿਤ ਸਾਰਿਆਂ ਨੂੰ ਅਰਜ਼ ਗੁਜ਼ਾਰੀ ਹੈ ਕਿ ਤੁਸੀਂ ਇਸ ਮੌਕੇ ਤੇ ਸਮੇਂ ਸਿਰ ਪੁੱਜ ਕੇ ਆਪਣੇ ਵੱਡਮੁੱਲੇ ਵਿਚਾਰ ਸਾਂਝੇ ਕਰੋ, ਤਾਂ ਕਿ ਸਿੱਖਿਆ ਦੇ ਖੇਤਰ ਵਿੱਚ ਇੱਕ ਵੱਡੀ ਤਬਦੀਲੀ ਲਿਆ ਸਕੀਏ।